ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਅੱਜ ਦੀ ਵਿਜ਼ਿਟ ਵੀਰ ਜੀ ਮੇਰੇ ਆਪ ਦੇ ਫਾਰਮ ਤੁਹਾਡੇ ਲਈ ਤਿੰਨ ਵਹਿੜਾਂ ਤਾਜ਼ੀਆਂ ਸੂਈਆਂ ਲੈ ਕੇ ਆਇਆ ਤੇ ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ ਬਾਈ ਜੀ। ਹਾਂਜੀ ਬਾਈ ਜੀ, ਦੇਖ ਸਕਦੇ ਆ ਪਹਿਲੇ ਨੰਬਰ ਤੇ ਤੀਜਾ ਸੂਆ ਸੂਈ ਆ ਵਹਿੜ, ਸੂਈ ਕੱਲ੍ਹ ਸੁਬਾਹ ਦੀ ਆ ਬਾਈ ਜੀ। ਮਗਰ ਇਹਨੇ ਬੱਸੀ ਨੂੰ ਜਾਣ ਦਿੱਤਾ। ਬੱਸੀ ਬਹੁਤ ਸੋਹਣੀ ਤੁਹਾਨੂੰ ਦਿਖਾਉਂਦੇ ਆ। ਆ ਦੇਖ ਸਕਦੇ ਆ ਬਾਈ ਜੀ, ਚੰਗੇ ਸੀਮਨ ਦੀ ਯਾਰ, ਮਾਂਡਾ ਸੀਮਨ ਦੀ, ਏਬੀਐਸ ਦੇ ਸੀਮਨ ਦੀ। ਬੱਸੀ ਨੂੰ ਜਾਣ ਦਿੱਤਾ, ਨਾੜੂਆ ਦੇਖ ਸਕਦੇ ਆ ਨਾਲ। ਕੱਲ੍ਹ ਸੁਬਾਹ ਦੀ ਸੂਈ ਆ, ਕੱਲ੍ਹ ਸੁਬਾਹ ਦੀ ਸੂਈ ਆ ਬਾਈ ਜੀ। ਵੀਹ ਕਿਲੋ ਬੋਲਾ ਹੁਣ ਤਿਆਰ ਆ ਇਹਦੇ ਥੱਲੇ। ਤੀਜਾ ਸੂਆ ਸੂਈ ਆ, ਕੱਦ ਕਾਠ ਫੁੱਲ ਆ ਤੇ ਥਣ ਦੇਖ ਸਕਦੇ ਆ ਪੂਰੇ ਸੋਹਣੇ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਪੂਰੀ ਸੀਲ ਠੰਡੀ ਆ ਬਾਈ ਜੀ ਤੇ ਅਡਰ ਬਹੁਤ ਸੋਹਣਾ ਦੇਖ ਸਕਦੇ ਆ। ਫਿਕਸ ਅਡਰ ਇਹਦਾ, ਨਾ ਤਾਂ ਇਦਾਂ ਦੇ ਅਡਰ ਨੂੰ ਮਟੈਟਸ ਹੋਵੇ ਨਾ ਇਨਫੈਕਸ਼ਨ, ਵਧੀਆ ਫਿਟਿੰਗ ਵਾਲਾ ਅਡਰ ਆ। ਦੁੱਧ ਬਾਈ ਜੀ ਬੜੀ ਆਰਾਮਦਾਰੀ ਨੇ ਤੀਹ ਬੱਤੀ ਕਿਲੋ ਚਵਾ ਦੂਗੀ। ਤੇ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਇਹ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਪ੍ਰਾਈਜ਼ ਇਹਦਾ ਫੋਨ ਤੇ ਹੋ ਜਾਊਗਾ, ਹੋਊਗਾ ਜਾਇਜ਼ ਜਮਾ। ਤੀਜਾ ਸੂਆ ਸੂਈ ਆ, ਮਗਰ ਬੱਸੀ ਆ, ਕੱਲ੍ਹ ਸੁਬਾਹ ਦੀ ਸੂਈ ਵੀ ਆ। ਵੀਹ ਕਿਲੋ ਬੋਲਾ ਹੁਣ ਹਾਜ਼ਰ ਆ ਕੰਡੇ ਵਾਲਾ ਜਮਾ। ਅੱਗੇ ਦੇਖ ਸਕਦੇ ਬਾਈ ਤੁਸੀਂ ਦੋ ਨੰਬਰ ਤੇ, ਥੋੜ੍ਹਾ ਜਿਹਾ ਚਿਪ 'ਚ ਕ੍ਰੋਸ ਪੈ ਜਾਂਦਾ। ਦੂਜਾ ਸੂਆ ਸੂਈ ਆ। ਸੂਈ ਨੂੰ ਬਾਈ ਜੀ ਇਹਨੂੰ ਵੀ ਪਰਸੋਂ ਰਾਤ ਦੀ ਸੂਈ ਆ, ਦੂਜਾ ਦਿਨ ਹੀ ਮੰਨ ਲਓ ਇਹਨੂੰ ਹੋਇਆ। ਮਗਰ ਇਹਨੇ ਬੱਸੇ ਨੂੰ ਜਨਮ ਦਿੱਤਾ। ਦੇਖ ਸਕਦੇ ਥਣਾਂ ਦਾ ਗੈਪ ਬਹੁਤ ਸੋਹਣਾ, ਬਹੁਤ ਸੋਹਣਾ ਅਡਰ ਆ, ਪੂਰੀ ਸੀਲ ਠੰਡੀ ਆ ਬਾਈ ਜੀ। ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਲੇਵੇ ਉੱਤੇ ਮਿਲਕ ਵੇਨ ਦੇਖ ਸਕਦੇ ਆ, ਬਹੁਤ ਸਟਰੋਂਗ ਲੱਗੀ ਆ। ਤੇ ਪਹਿਲੇ ਸੂਏ ਬਾਈ ਜੀ ਨੇ ਦੁੱਧ ਦਿੱਤਾ ਅਠਾਰਾਂ ਉੱਨੀ ਕਿਲੋ, ਇਸ ਵਾਰੀ ਆਸ ਉਮੀਦ ਆ ਵੀਹ ਬਾਈ ਕਿਲੋ ਬੜੀ ਆਰਾਮਦਾਰੀ ਨਾਲ ਚਵਾਊਗੀ। ਤੇ ਦੂਜਾ ਦਿਨ ਇਹਨੂੰ ਸੂਈ ਨੂੰ ਹੋ ਗਿਆ। ਫੇਸ ਕੁਆਲਿਟੀ ਦੇਖ ਸਕਦੇ ਆ। ਲੇਵੇ ਉੱਤੇ ਜੇ ਮਿਲਕ ਵੇਨ ਦੀ ਗੱਲ ਕਰੀਏ ਤਾਂ ਮਿਲਕ ਵੇਨ ਦੇਖ ਸਕਦੇ, ਬਹੁਤ ਸਟਰੋਂਗ ਲੱਗੀ ਆ। ਤੇ ਮਗਰ ਇਹਦੇ ਬੱਸਾ ਬਾਈ ਜੀ, ਮਗਰ ਦੇਖ ਸਕਦੇ ਆ ਬਾਈ ਜੀ ਬੱਚਾ ਇਹਦੇ ਨਾੜੂਆ ਨਾਲ ਹੀ ਆ ਹਜੇ। ਦੂਜਾ ਦਿਨ ਇਹਨੂੰ ਸੂਈ ਨੂੰ ਹੋ ਗਿਆ ਅੱਜ। ਮੰਨ ਕੇ ਚਲੋ ਹੁਣ ਦੂਜੇ ਦਿਨ ਸੂਈ ਥੱਲੇ ਬਾਈ ਜੀ ਇਹਦੇ ਥੱਲੇ ਪੰਦਰਾਂ ਤੋਂ ਸੋਲਾਂ ਕਿਲੋ ਬੋਲਾ ਹਾਜ਼ਰ ਆ ਕੰਡੇ ਵਾਲਾ ਜਮਾ। ਦੁੱਧ ਬਾਈ ਜੀ ਵੀਹ ਬਾਈ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਤੇ ਇਹਦਾ ਪ੍ਰਾਈਜ਼ ਵੀ ਫੋਨ ਤੇ ਹੋ ਜਾਊਗਾ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਇਹ ਵਹਿੜ ਪਸੰਦ ਹੋਵੇ ਤਾਂ। ਅੱਗੇ ਬਾਈ ਜੀ ਦੇਖ ਸਕਦੇ ਤਿੰਨ ਨੰਬਰ, ਥੋੜ੍ਹਾ ਜਿਹਾ ਗਰਲੈਂਡੋ 'ਚ ਕ੍ਰੋਸ ਪੈ ਜਾਂਦਾ। ਦੂਜਾ ਸੂਆ ਸੂਈ ਆ ਬਾਈ ਤੇ ਦੂਜਾ ਦਿਨ ਹੀ ਇਹਨੂੰ ਹੋ ਗਿਆ ਸੂਈ ਨੂੰ ਬਾਈ ਜੀ। ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਕੱਦ ਕਾਠ ਫੁੱਲ ਆ ਬਾਈ ਜੀ। ਮਗਰ ਇਹਨੇ ਵੀ ਬੱਸੇ ਨੂੰ ਜਨਮ ਦਿੱਤਾ ਬਾਈ ਜੀ, ਦੇਖ ਸਕਦੇ ਆ ਨਾੜੂਆ ਨਾਲ ਹੀ ਆ। ਦੂਜਾ ਸੂਆ ਸੂਈ ਆ ਤੇ ਹੁਣ ਬਾਈ ਜੀ ਇਹਦੇ ਥੱਲੇ ਬੌਲਾ ਹੋਊਗਾ ਬਾਰਾਂ ਤੇਰਾਂ ਕਿਲੋ ਕੰਡੇ ਵਾਲਾ ਜਮਾਂ ਤਿਆਰ, ਬਾਰਾਂ ਤੇਰਾਂ ਕਿਲੋ ਬੌਲਾ ਹੋਊਗਾ। ਤੇ ਬਾਕੀ ਬਿਲਕੁਲ ਹਜੇ ਆਪਾਂ ਸਾਫ਼ ਨਹੀਂ ਕਰੀਆਂ ਤੇ ਦੂਜਾ ਦਿਨ ਹੀ ਸੂਈ ਨਹੀਂ ਹੋਇਆ ਬਾਈ ਜੀ। ਤੇ ਦੁੱਧ ਇਹ ਮੰਨ ਕੇ ਚਲੋ ਦੇ ਦੂਗੀ ਅਠਾਰਾਂ ਉੱਨੀ ਕਿਲੋ, ਬੜੀ ਆਰਾਮਦਾਰੀ ਨਾਲ ਚਵਾਊਗੀ। ਲੇਵੇ ਉੱਤੇ ਮਿਲਕ ਵੇਨ ਦੇਖ ਸਕਦੇ ਇਹਦੀ ਵੀ ਬਹੁਤ ਸਟਰੋਂਗ ਲੱਗੀ ਆ। ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗਿਆ। ਫੇਸ ਕੁਆਲਿਟੀ ਦੇਖ ਸਕਦੇ ਆ, ਕੱਦ ਫੁੱਲ ਆ ਬਾਈ ਜੀ। ਇਹਦਾ ਵੀ ਪ੍ਰਾਈਜ਼ ਫੋਨ ਤੇ ਹੋ ਜਾਊਗਾ। ਅੱਜ ਦੀ ਵੀਡੀਓ ਵਿੱਚ ਵੀਰ ਜੀ ਤੁਹਾਡੇ ਲਈ ਤਿੰਨ ਵਹਿੜਾਂ ਲੈ ਕੇ ਆਏ ਜੀ ਆਪਣੇ ਫਾਰਮ ਤੋਂ, ਤਿੰਨਾਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਦੇਤੀ ਹੈ ਜੀ। ਕਿਸੇ ਵੀ ਮੇਰੇ ਕਿਸਾਨ ਭਰਾ ਦੇ ਤਿੰਨਾਂ ਵਹਿੜਾਂ ਦੇ ਵਿੱਚੋਂ ਕੋਈ ਵੀ ਵਹਿੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹੈਗਾ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.